ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਸ਼ਾਲ ਸ਼ਰਮਾ। ਅੱਜ ਐੱਸਐੱਸਪੀ ਦਿਹਾਤੀ ਵੱਲੋਂ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਰੋਡ ਤੇ ਖੜ੍ਹ ਕੇ ਇੱਕ ਸਪੈਸ਼ਲ ਨਾਕਾ ਲਗਾਇਆ ਗਿਆ ਅਤੇ ਉੱਥੇ ਵਾਹਨਾਂ ਦੀ ਚੈਕਿੰਗ ਲਗਾਤਾਰ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ, ਉਸ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਨਾਕੇ ਆ, ਉਹ ਲਗਾਏ ਜਾ ਰਹੇ ਨੇ ਅਤੇ ਪੂਰੇ ਪੰਜਾਬ ਭਰ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਪੁਲਿਸ ਨੂੰ ਇੱਕ ਬਹੁਤ ਵੱਡੀ ਜਿਹੜੀ ਸਫਲਤਾ ਆ, ਉਹ ਮਿਲਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਦਾ ਉਪਰਾਲਾ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਮੁਕਾਉਣਾ ਹੈ ਅਤੇ ਜੋ ਗੈਂਗਸਟਰ ਨੇ ਉਹਨਾਂ ਨੂੰ ਮੁਕਾਉਣਾ ਹੈ। ਉਸ ਨੂੰ ਧਿਆਨ 'ਚ ਰੱਖਦਿਆਂ ਲਗਾਤਾਰ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਆਪਣੇ ਜੋ ਵਾਅਦੇ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਸੀ, ਉਹ ਪੂਰੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਲਗਾਤਾਰ ਇਸ ਮਾਮਲਿਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਸਫਲਤਾਵਾਂ ਨੇ, ਉਹ ਪੰਜਾਬ ਪੁਲਿਸ ਨੂੰ ਮਿਲ ਰਹੀਆਂ ਨੇ। ਅੱਜ ਦਿਨ ਪੰਜਾਬ ਪੁਲਿਸ ਵੱਲੋਂ ਭਾਰੀ ਮਾਤਰਾ ਦੇ ਵਿੱਚ, ਜੇ ਇਕੱਲੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤੇ ਅੰਮ੍ਰਿਤਸਰ ਦੇ ਵਿੱਚ ਹੀ ਭਾਰੀ ਮਾਤਰਾ ਦੇ ਵਿੱਚ ਸਿਟੀ ਅਤੇ ਦਿਹਾਤੀ ਇਲਾਕੇ ਦੇ ਵਿੱਚੋਂ ਲਗਾਤਾਰ ਜਿਹੜੇ ਹੈਰੋਇਨਾਂ ਨੇ, ਉਹ ਮਿਲ ਰਹੀਆਂ ਨੇ ਅਤੇ ਲਗਾਤਾਰ ਜੋ ਨਾਜਾਇਜ਼ ਹਥਿਆਰ ਨੇ, ਜੋ ਪਾਕਿਸਤਾਨੋਂ ਡਰੋਨ ਰਾਹੀਂ ਭਾਰਤ ਦੇ ਵਿੱਚ ਆਉਂਦੇ ਨੇ, ਉਹ ਵੀ ਫੜਨ ਦੇ ਵਿੱਚ ਪੰਜਾਬ ਪੁਲਿਸ ਜਿਹੜੀ ਆ, ਉਹ ਕਾਮਯਾਬ ਹੋ ਰਹੀ ਹੈ। ਉਸ ਨੂੰ ਹੀ ਧਿਆਨ 'ਚ ਰੱਖਦੇ ਹੋਇਆਂ ਅੱਜ ਐੱਸਐੱਸਪੀ ਦਿਹਾਤੀ ਏਅਰਪੋਰਟ ਰੋਡ ਤੇ ਪਹੁੰਚਦੇ ਨੇ ਅਤੇ ਉਹਨਾਂ ਵੱਲੋਂ ਇੱਕ ਸਪੈਸ਼ਲ ਨਾਕਾ ਲਗਾਇਆ ਗਿਆ ਹੈ। ਨਾਕੇ ਦੇ ਦੌਰਾਨ ਜੋ ਚੈਕਿੰਗ ਆ, ਉਹ ਕੀਤੀ ਜਾ ਰਹੀ ਹੈ।
ਚੈਕਿੰਗ ਕੀਤੀ ਜਾ ਰਹੀ ਹੈ ਰੋਡ ਦੇ ਉੱਤੇ, ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਪੰਜਾਬ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ ਹੈ ਗੈਂਗਸਟਰਸ ਤੇ ਵਾਰ, ਤਾਂ ਉਸੀ ਦੇ ਤਹਿਤ ਅੱਜ ਪੂਰੇ ਸੂਬੇ ਦੇ ਵਿੱਚ ਇਸ ਤਰ੍ਹਾਂ ਦੀ ਚੈਕਿੰਗ ਅਸੀਂ ਕਰ ਰਹੇ ਨੇ ਪਬਲਿਕ ਪਲੇਸਿਸ ਤੇ। ਤਾਂ ਅਸੀਂ ਨਾਕਾਬੰਦੀ ਕਰਕੇ ਚੈਕਿੰਗ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਰੇਲਵੇ ਸਟੇਸ਼ਨਸ ਹੈ, ਉੱਥੇ ਵੀ ਚੈਕਿੰਗ ਚੱਲ ਰਹੀ ਹੈ। ਤਾਂ ਇਹਦਾ ਬੇਸਿਕਲੀ ਜਿਹੜਾ ਆਬਜੈਕਟਿਵ ਹੈ, ਮਕਸਦ ਇਹ ਹੈ ਕਿ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ, ਤਾਂ ਉਹਨਾਂ ਦੀ ਆਪਾਂ ਚੈਕਿੰਗ ਕਰੀਏ। ਤਾਂ ਅਮੂਮਨ ਇਸ ਤਰ੍ਹਾਂ ਦੇ ਟਰਾਂਸਪੋਰਟ ਦੇ ਵਿੱਚ ਕੋਈ ਮੂਵਮੈਂਟ ਲੋਕਾਂ ਦੀ ਹੁੰਦੀ ਹੈ, ਤਾਂ ਉਸ ਚੀਜ਼ ਨੂੰ ਅਸੀਂ ਸੁਨਿਸ਼ਚਿਤ ਕਰਨਾ ਚਾਹੁੰਦੇ ਹਾਂ। ਤਾਂ ਨਾਲ ਜੇ ਇਸ ਤਰ੍ਹਾਂ ਦਾ ਕਿਤੇ ਕੋਈ ਮੂਵਮੈਂਟ ਹੈ ਜਾਂ ਇਸ ਤਰ੍ਹਾਂ ਦਾ ਮਾੜਾ ਅਨਸਰ ਕਿਤੇ ਪਬਲਿਕ ਪਲੇਸ ਦੇ ਵਿੱਚ ਇਹਨਾਂ ਦੀ ਮੂਵਮੈਂਟ ਹੁੰਦੀ ਹੈ, ਤਾਂ ਉਹਨੂੰ ਚੈੱਕ ਕਰਨ ਲਈ ਇਹ ਚੀਜ਼ ਅਸੀਂ ਕਰਾ ਰਹੇ ਨੇ। ਇਹ ਜਿਹੜਾ ਬੜਾ ਜਿਹੜਾ ਫਲੈਗਸ਼ਿਪ ਪ੍ਰੋਗਰਾਮ ਗੈਂਗਸਟਰਸ ਤੇ ਵਾਰ ਹੈ, ਉਹਦਾ ਹੀ ਇੱਕ ਹਿੱਸਾ ਹੈ। ਤਾਂ ਉਹਦੇ 'ਚ ਪਿੱਛੇ ਆਪਰੇਸ਼ਨ ਪ੍ਰਹਾਰ 2 ਚੱਲਿਆ ਸੀਗਾ ਪੂਰੇ ਪੰਜਾਬ ਸੂਬੇ ਦੇ ਵਿੱਚ। ਐਂਡ ਉਹਦੇ ਵਿੱਚ ਜੇ ਮੈਂ ਗੱਲ ਕਰਾਂ ਅੰਮ੍ਰਿਤਸਰ ਰੂਰਲ ਦੀ, ਤਾਂ ਜਿਹੜਾ ਪ੍ਰਹਾਰ 1 ਸੀਗਾ, ਉਹਦੇ 'ਚ ਕਰੀਬਨ 325 ਜਿਹੜੇ ਅਸੀਂ ਜਿਹੜੇ ਗੈਂਗਸਟਰ ਜਾਂ ਉਹਨਾਂ ਦੇ ਜਿਹੜੇ ਐਸੋਸੀਏਟਸ ਹੈ, ਉਹ ਗ੍ਰਿਫਤਾਰ ਹੋਏ ਸੀਗੇ। ਤਾਂ ਫਿਰ ਦੁਬਾਰਾ ਜਿਹੜਾ ਪ੍ਰਹਾਰ 2 ਚੱਲਿਆ ਸੀਗਾ, ਉਹਦੇ 'ਚ ਕਰੀਬਨ 250 ਤੋਂ ਉੱਤੇ ਜਿਹੜੇ ਮਤਲਬ ਮੁਲਜ਼ਮ ਹੈ ਜਾਂ ਜਿਹੜੇ ਗੈਂਗਸਟਰਸ ਹੈ, ਐਸੋਸੀਏਟਸ ਹੈ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤਾਂ ਮੋਰ ਔਰ ਲੈਸ ਇਹਦੇ ਵਿੱਚ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜਾ ਇਹ ਗੈਂਗਸਟਰਵਾਦ ਹੈ, ਇਹਦਾ ਖਾਤਮਾ ਆਪਾਂ ਕਰੀਏ, ਇਹਦਾ ਨਾਸ਼ ਕਰੀਏ। ਤਾਂ ਉਹਦੇ 'ਚ ਇਹ ਰਣਨੀਤੀ ਉਲੀਕੀ ਗਈ ਹੈ, ਤਾਂ ਜਿਹਦੇ ਵਿੱਚ ਕੰਟੀਨਿਊਅਸ ਮੋਡ ਦੇ ਵਿੱਚ ਅਸੀਂ ਕੰਮ ਕਰ ਰਹੇ ਨੇ। ਕਿਤੇ ਅਸੀਂ ਲੋਕਾਂ ਨੂੰ ਅਰੈਸਟ ਕਰ ਰਹੇ ਨੇ, ਜਿਹੜਾ ਇਹਨਾਂ ਦਾ ਈਕੋਸਿਸਟਮ ਹੈ ਗੈਂਗਸਟਰਸ ਦਾ, ਤਾਂ ਜਿਹੜੇ ਇਹਨਾਂ ਦੇ ਨਾਲ ਦੇ ਕੋਈ ਲੌਜਿਸਟਿਕਸ ਪ੍ਰੋਵਾਈਡ ਕਰਦਾ, ਕੋਈ ਸਪੋਰਟ ਸਿਸਟਮ ਪ੍ਰੋਵਾਈਡ ਕਰਦਾ, ਕੋਈ ਫਾਈਨੈਂਸ਼ੀਅਲੀ ਹੈਲਪ ਕਰਦਾ। ਤਾਂ ਦੂਜੇ ਪਾਸੇ ਲੋਕਾਂ ਲਈ ਜਾਂ ਪਬਲਿਕ ਕੌਨਫੀਡੈਂਸ ਲਈ ਅਸੀਂ ਇਸ ਤਰ੍ਹਾਂ ਦੀ ਜਿਹੜੀ ਅੱਜ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਨਾਕਾਬੰਦੀ ਜਾਂ ਪਬਲਿਕ ਪਲੇਸਿਸ ਦੀ ਚੈਕਿੰਗ ਹੈ, ਰੇਲਵੇ ਸਟੇਸ਼ਨ ਦੀ ਚੈਕਿੰਗ ਹੈ, ਉਹ ਕਰ ਰਹੇ ਨੇ।
ਤੇ ਸਰ, ਕਿੰਨਾ ਕੁ ਇੰਪੋਰਟੈਂਟ ਹੈ ਰੋਡ ਜਿਹੜੀ ਹੈ, ਖਾਸ ਕਰਕੇ ਏਅਰਪੋਰਟ ਤੋਂ ਜਾਂਦੀ ਹੈ ਔਰ ਵੀ ਬਾਰਡਰ ਦੇ ਪਿੰਡਾਂ ਨੂੰ ਜਾਂਦੀ ਹੈ?
ਨਹੀਂ, ਬੜੀ ਸਟ੍ਰੈਟੇਜਿਕ ਰੋਡ ਹੈ, ਬਹੁਤ ਇੰਪੋਰਟੈਂਟ ਹੈ, ਏਅਰਪੋਰਟ ਰੋਡ ਹੈ। ਅਗਾਂਹ ਅੱਗੇ ਜੇ ਤੁਸੀਂ ਜਾਓਗੇ ਤਾਂ ਤੁਸੀਂ ਬਾਰਡਰ ਤੇ ਪਹੁੰਚ ਜਾਂਦੇ ਹੋ। ਤਾਂ ਇਸ ਰੋਡ ਨੂੰ ਅਸੀਂ ਸਪੈਸ਼ਲੀ ਇਸ ਕਰਕੇ ਫੋਕਸ ਕਰ ਰਹੇ ਨੇ ਕਿ ਕਿਤੇ ਮੂਵਮੈਂਟ ਤਾਂ ਨਹੀਂ ਹੈ। ਵੈਸੇ ਅਸੀਂ ਚੈਕਿੰਗ ਕਰਦੇ ਰਹਿੰਦੇ ਹੈ, ਬਟ ਅਗੇਨ ਇਹ ਸਟ੍ਰੈਟੇਜਿਕ ਰੋਡ ਕਰਕੇ ਅਸੀਂ ਖਾਸ ਤਵੱਜੋ ਇਸ ਰੋਡ ਤੇ ਦਿੱਤੀ ਹੋਈ ਹੈ।
ਸਰ, ਸਪੈਸ਼ਲ ਤੌਰ ਦੇ ਉੱਤੇ ਤੁਸੀਂ ਸੜਕ
ਬਿਆਸ ਤੇ ਸਰ ਕੀ ਪੋਜੀਸ਼ਨ ਐਂਟਰੀ ਪੁਆਇੰਟ ਜਿਹੜਾ ਬਿਆਸ ਐਂਟਰੀ ਪੁਆਇੰਟ ਹੈ ਸਰ, ਉੱਥੇ ਕਿਵੇਂ ਦੀ, ਉੱਥੇ ਵੀ ਸਪੈਸ਼ਲ ਲਾਈ ਚੈੱਕ?
ਸਰ, ਇੱਧਰ ਦੇਖੀਏ ਜੀ, ਇੱਧਰ ਦੇਖੀਏ।
ਉੱਥੇ ਜਿਹੜਾ ਬਿਆਸ ਜਿਹੜਾ ਐਂਟਰੀ ਪੁਆਇੰਟ ਹੈ ਅੰਮ੍ਰਿਤਸਰ ਡਿਸਟ੍ਰਿਕਟ ਦਾ, ਤਾਂ ਉੱਥੇ ਆਲਰੇਡੀ ਸਾਡਾ ਇੱਕ ਹਾਈਟੈਕ 24 ਆਵਰ ਨਾਕਾ ਲੱਗਾ ਹੋਇਆ ਹੈ। ਤਾਂ ਉੱਥੇ 24 ਘੰਟੇ ਜਿਹੜੀ ਨਫਰੀ ਸਾਡੀ ਤੈਨਾਤ ਰਹਿਤੀ ਹੈ ਐਂਡ ਨਾਕਾ ਹੈ ਹੀ ਉੱਥੇ, ਸਾਡੇ ਕੋਲ ਇਕਵਿਪਮੈਂਟਸ ਵੀ ਹੈ, ਐਡਵਾਂਸਡ ਕੈਮਰੇਜ਼ ਵੀ ਹੈ। ਤਾਂ ਉੱਥੇ ਅਸੀਂ ਸਾਰੀ ਮੂਵਮੈਂਟ ਟਰੈਕ ਕਰਦੇ ਹੈ ਕਿ ਕਿਸ ਬੰਦੇ ਦੀ ਐਂਟਰੀ ਜਾਂ ਕਿਸ ਗੱਡੀ ਦੀ ਐਂਟਰੀ ਜ਼ਿਲ੍ਹੇ ਦੇ ਵਿੱਚ ਹੁੰਦੀ ਹੈ।
ਸਰ, ਸਪੈਸ਼ਲ ਤੌਰ ਦੇ ਉੱਤੇ ਤੁਸੀਂ ਸੜਕ ਦੇ ਉੱਤੇ ਆਏ ਜੇ, ਕੋਈ ਇਨਪੁਟ ਵਗੈਰਾ ਆਈ ਸੀ ਕੋਈ ਇੰਟੈਲੀਜੈਂਸ ਤੋਂ?
ਨਹੀਂ, ਸਾਡੇ ਕੋਲ ਵੈਸੇ ਇਨਪੁਟਸ ਰਹਿੰਦੀਆਂ ਹੈ, ਬਟ ਅਦਰਵਾਈਜ਼ ਆਲਸੋ ਸਾਡੀ ਟੀਮ ਗਰਾਊਂਡ ਤੇ ਹੈ, ਸੜਕਾਂ ਤੇ ਉੱਤੇ ਖੜੀ ਹੈ। ਤਾਂ ਇੱਕ ਤਾਂ ਉਹਦੇ ਨਾਲ ਹੌਸਲਾ ਵੀ ਮਿਲਦਾ ਹੈ ਟੀਮ ਨੂੰ, ਜਦੋਂ ਅਸੀਂ ਆਪ ਜਾਂਦੇ ਹਾਂ ਤਾਂ ਉਹਦਾ ਇੰਪੈਕਟ ਵੀ ਵਧੀਆ ਹੁੰਦਾ ਹੈ। ਤਾਂ ਬੇਸਿਕਲੀ ਮੈਸੇਜ ਵੀ ਦੋਨੋਂ ਪਾਸੇ ਹੈ, ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਸੀ ਨਾਲ ਖੜੇ ਹੈ, ਤਾਂ ਪਬਲਿਕ ਕੌਨਫੀਡੈਂਸ ਲਈ ਅਸੀਂ ਹੈਗੇ ਨੇ। ਤਾਂ ਦੂਜੇ ਪਾਸੇ ਜਿਹੜਾ ਮਾੜਾ ਅਨਸਰ ਹੈ, ਤਾਂ ਜਿਹੜੇ ਕ੍ਰਿਮੀਨਲਸ ਹੈ, ਉਹਨਾਂ ਨੂੰ ਵੀ ਬੜਾ ਕਲੀਅਰ ਸੰਦੇਸ਼ ਹੈ, ਮੈਸੇਜ ਕਲੀਅਰ ਹੈ ਕਿ ਇਹਦਾ ਅਸੀਂ ਖਾਤਮਾ ਕਰਾਂਗੇ ਜਿਹੜਾ ਗੈਂਗਸਟਰਵਾਦ ਹੈ।
ਤੇ ਬੱਸਾਂ ਤੱਕ ਚੈੱਕ ਕੀਤੀਆਂ ਜਾ ਰਹੀਆਂ ਅੱਜ ਬੜਾ ਮਾਈਨਿਊਟਲੀ ਸਰ?
ਬੱਸਾਂ ਚੈੱਕ ਕੀਤੀਆਂ ਜਾ ਰਹੀਆਂ, ਇਨਫੈਕਟ ਸਾਰਾ ਟਰਾਂਸਪੋਰਟ ਜਿੱਥੇ ਜਿੱਥੇ ਸਾਨੂੰ ਕੋਈ ਸਸਪੀਸ਼ੀਅਸ ਚੀਜ਼ ਕੋਈ ਲੱਗ ਰਹੀ ਹੈ ਤਾਂ ਉੱਥੇ ਅਸੀਂ ਚੈੱਕ ਕਰ ਰਹੇ ਨੇ।
ਤੇ ਸਰ, ਆਉਣ ਵਾਲੇ ਟਾਈਮ 'ਚ ਵੀ ਇਸ ਤਰ੍ਹਾਂ ਨਾਕੇਬੰਦੀ ਹੋਰ ਕੀਤੀ ਜਾਏਗੀ, ਖਾਸ ਕਰਕੇ ਇਸ ਰੋਡ ਦੇ ਉੱਤੇ, ਕਿਉਂਕਿ ਬੜੀ ਵੀਆਈਪੀ ਰੋਡ ਹੈ ਜੀ?
ਨਹੀਂ ਨਹੀਂ, ਬਿਲਕੁਲ, ਇਹ ਜਿਹੜੀ ਮੁਹਿੰਮ ਚੱਲ ਰਹੀ ਹੈ ਸਰਕਾਰ ਵੱਲੋਂ ਤਾਂ ਉਹਦੇ 'ਚ ਹੀ ਇੱਕ ਹਿੱਸਾ ਹੈ, ਤਾਂ ਇਹ ਕੰਟੀਨਿਊਅਸ ਅੱਗੇ ਵੀ ਚੱਲੂਗੀ।
ਤੇ ਅੱਜ ਤੱਕ ਕਿੰਨੀ ਦੇਰ ਦਾ ਸਰ ਇਹ ਨਾਕੇ ਲੱਗੇਗਾ, ਪੂਰੇ ਆਲ ਓਵਰ ਦਿਹਾਤੀ ਏਰੀਆ ਦੀ ਗੱਲ ਕਰੀਏ ਜੀ?
ਤਾਂ ਇੱਥੇ ਘੱਟੋ ਘੱਟ 2-3 ਘੰਟੇ ਦਾ ਹੈਗਾ। ਅਸੀਂ ਮੋਬਾਈਲ ਸ਼ਿਫਟਿੰਗ ਨਾਕਾਜ਼ ਲਾ ਰਹੇ, ਕਿਤੇ ਇਸ ਜਗ੍ਹਾ ਨੂੰ ਸ਼ਿਫਟ ਕਰਕੇ ਫਿਰ ਦੂਜੀ ਜਗ੍ਹਾ ਨੂੰ, ਸੋ that ਇੱਕ ਸਰਪ੍ਰਾਈਜ਼ ਐਲੀਮੈਂਟ ਬਰਕਰਾਰ ਰਹੇ।
ਤੇ ਆਉਣ ਵਾਲੇ ਸਮੇਂ 'ਚ ਕਾਮਯਾਬੀ ਮਿਲਦੀ ਨਜ਼ਰ ਆਏਗੀ ਸਰ, ਜਿਸ ਤਰ੍ਹਾਂ ਨਾਕੇਬੰਦੀ ਹੈ ਜੀ?
ਨਹੀਂ ਨਹੀਂ, ਬਿਲਕੁਲ, ਸਾਨੂੰ ਕਾਫੀ ਪਿੱਛੇ ਵੀ ਜਿਹੜੀ ਟੀਮ ਹੈ ਅੰਮ੍ਰਿਤਸਰ ਰੂਰਲ ਦੀ ਕਾਫੀ ਕਾਮਯਾਬੀ ਮਿਲੀ ਹੈ, ਆਲਰੇਡੀ ਕਾਫੀ ਡਰੱਗ ਰਿਕਵਰੀ ਹੋਈ ਹੈ। ਤਾਂ ਇਹ ਅੱਗੇ ਵੀ I am very hopeful ਕਿ ਕਾਮਯਾਬੀ ਅੱਗੇ ਵੀ ਮਿਲਦੀ ਰਹੂਗੀ।
ਸਰ, ਇੱਕ ਬੜਾ।